ਅੱਜ ਰਾਸ਼ਟਰੀ ਗਾਣ ਦਿਨੋ ਸ਼ਰਪ ਆਪਣੀ ਸਟੇਜ ਤੇ ਗਾਇਆ ਉਹ ਐਕਚੁਅਲੀ ਮੈਂ ਮੈਨੂੰ ਠੀਕ ਆਇਆ ਪਰ ਮੇਰੀ ਸਿਹਤ ਠੀਕ ਨਹੀਂ ਸੀ ਜਦੋਂ ਜਿੱਦਾਂ ਕੋਈ ਬਲੱਡ ਪ੍ਰੈਸ਼ਰ ਦਾ ਚੱਕਰ ਆਉਂਦੀ ਆਉਂਦਾ ਉਹ ਚੱਕਰ ਹੀ ਆ ਗਿਆ ਆਪਣੇ ਮੈਂ ਠੀਕ ਆ ਰਿਹਾ ਸੀ ਪਰ ਅਚਾਨਕ ਮੇਰੀ ਜਿਵਾਂਜ ਦੀ ਉਹ ਲੜ ਖਾ ਗਈ ਇਸ ਕਰਕੇ ਮੇਰਾ ਰਾਸ਼ਟਵਾਦ ਤੇ ਜਨਰਸ਼ਟਪਤੀ ਮੇਰੇ ਮਨ ਚ ਪੂਰੀ ਭਾਵਨਾ ਤੇ ਮਾਨਸਮਾਨ ਜਿਹੜੇ ਲੋਕ ਇਹਨੂੰ ਇੱਕ ਇਸ਼ੂ ਬਣਾ ਰਹੇ ਆ ਜਾਂ ਗਲਤ ਸੋਚ ਰੱਖ ਰਹੇ ਆ ਉਹਨਾਂ ਦੀ ਆਪਣੀ ਗਲਤ ਸੋਚ ਆ ਉਹਨਾਂ ਤੇ ਆਪ ਰਾਸ਼ਟ ਗਾਣ ਨਹੀਂ ਆਉਂਦਾ ਮੈਨੂੰ ਅੱਜ ਰਾਸ਼ਟ ਗਾਣ ਦੱਸਾ ਸਾਨੂੰ ਤੇ ਮੈਨੂੰ ਰਾਸ਼ਟ ਸਾਰ ਆਉਂਦਾ ਅਚਾਨਕ ਮੇਰੀ ਸਿਹਤ ਲੜਖੜਾ ਕਰਨਾ ਮੈਨੂੰ ਥੋੜੀ ਇਹ ਪ੍ਰੋਬਲਮ ਆਈ ਆ ਉਦਾਂ ਮੈਂ ਰਾਸ਼ਟਵਾਦ ਦਾ ਪੂਰਾ ਜਿਹੜਾ ਉਹ ਮਾਨਸਮਾਨ ਕਰਨਾ ਰਾਸ਼ਟ ਗਾਣ ਜਿਹੜਾ ਮੈਂ ਬਚਪਨ ਤੋਂ ਲੈ ਕੇ ਗਾਉਂਦਾ ਆ ਰਿਹਾ ਮੈਂ ਕਈ ਚੀਜ਼ਾਂ ਦੇ ਇਹ ਨਹੀਂ ਵੀ ਇੱਥੇ ਪਹਿਲੀ ਸਟੇਜ ਤੇ ਕਿਦਾਂ ਕਈ ਆਪੇ ਲੋਕਲ ਤੇ ਆਪਾਂ ਦੇ ਇੰਡੀਆ ਲੈਵਲ ਤੱਕ ਮੈਂ ਜਿਹੜੀ ਹੈ ਮੈਂ ਜੀ ਸੇਵਾ ਜਿਹੜੀ ਉਹ ਸਮਾਜਪਤੀ ਨਿਵਾ ਰਿਆ ਇਹ ਜਿਹੜੀ ਇਸ਼ੂ ਬਣਾ ਰਿਆ ਇਹ ਗਲਤ ਸੋਚਾ ਖਵਾ ਰਿਆ ਜੇ ਕਿਸੇ ਮਨ ਦੇ ਕਿਸੇ ਦੇ ਮਨ ਨੂੰ ਇਹ ਠੇਸ ਪਹੁੰਚੀ ਹੈ ਮੈਂ ਉਸ ਲਈ ਆਪੇ ਰਾਸ਼ਟਰਪਤੀ ਜਿਹੜੀ ਆ ਸਵਰਪਤ ਹੁੰਦਾ ਹੈ ਉਹਨਾਂ ਕੋ ਮਾਫੀ ਮੰਗਦਾ ਹਾਂ ਹੋਰ ਪ੍ਰਾਕਟਿਕਨ जन गन गण मन मजीदाई के जाया है भारती बाग विदाता गुंज दांत गुनाथे जंतम गंगा उसल चलदी तरंग सब जुजु जामे तारे ते रहा है आउते जाइते जाहि जय है जय है जय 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 है, जाया है, जाया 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 है। ਆਰੇ ਮੈਂ ਬੇਨਤੀ ਕਰਾਂਗੇ ਆਪਣੀ ਯਾਤ ਹੋਰ ਪ੍ਰਾਕੀ ਗਨ ਜਨ ਗਨ ਮਨ ਮਜੀਦਾਈ ਕੇ ਜਾਇਆ ਹੈ ਬਾਰਤੀ ਬਾਗ ਵਿਦਾਤਾ ਹੁੰਜਾਤ ਤੁਨਾਤ ਜੰਦਮਨ ਗੰਗਾ ਉਸਲ ਚਲਦੀ ਤਰੰਗ ਸਭੂ ਜੂਜੂ ਜਾ ਮੇ ਤਾਰੇ ਚਾਹੇ ਤਾ ਉੱਚ ਜਾ ਉੱਚ ਜਾਹੀ ਜਾਇ ਹੈ ਜਾਇ ਹੈ ਜੈ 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 ਹੈ ਸਾਰਿਆਂ ਨੂੰ ਬੇਨਤੀ ਕਰਾਂਗਾ ਆਪਣੀਆਂ ਜੋ ਅੱਜ ਰਾਸ਼ਟਰੀ ਗਾਣ ਦਿਨਾਲ ਸ਼ਰਵਤ ਆਪਣੇ ਸਟੇਜ ਤੇ ਗਿਆ ਉਹ ਐਕਚੁਅਲੀ ਮੈਂ ਮੈਨੂੰ ਠੀਕ ਆਇਆ ਪਰ ਮੇਰੀ ਸਿਹਤ ਠੀਕ ਨਹੀਂ ਸੀ ਜਿਗ ਤਾਂ ਜਿੱਦਾਂ ਕੋਈ ਬਲੱਡ ਪ੍ਰੈਸ਼ਰ ਚੱਕਰ ਆ ਨਹੀਂ ਆਉਂਦਾ ਉਹ ਚੱਕਰ ਆ ਗਿਆ ਆਪਣੇ ਮੈਂ ਠੀਕ ਹੋ ਰਿਹਾ ਸੀ ਪਰ ਅਚਾਨਕ ਮੇਰੀ ਜਵਾਂਜ ਦੀ ਉਹ ਲੜਖਾ ਗਈ ਇਸ ਕਰਕੇ ਮੇਰਾ ਰਾਸ਼ਟਵਾਦ ਯਾ ਰਾਸ਼ਟਰਪਤੀ ਮੇਰੇ ਮਨ ਚ ਪੂਰੀ ਭਾਵਨਾ ਤੇ ਮਾਨ ਸਮਾਨ ਜਿਹੜੇ ਲੋਕ ਇਹਨੂੰ ਇੱਕ ਇਸ਼ੂ ਬਣਾ ਰਹੇ ਆ ਜਾਂ ਗਲਤ ਸੋਚ ਰੱਖ ਰਹੇ ਆ ਉਹਨਾਂ ਦੀ ਆਪਣੀ ਗਲਤ ਸੋਚ ਆ ਉਹਨਾਂ ਤੇ ਆਪ ਰਾਸ਼ਟ੍ਰਗਾਨ ਨਹੀਂ ਆਉਂਦਾ ਮੈਨੂੰ ਹਜ ਰਾਸ਼ਟ੍ਰਗਾਨ ਦਵਾ ਸਾਨੂੰ ਤੇ ਮੈਨੂੰ ਆਕਾ ਸਾਰ ਆਉਂਦਾ ਅਚਾਨਕ ਮੇਰੀ ਸਿਹਤ ਲੜਖੜ ਕਰਨ ਨਾਲ ਮੈ ਪੂਰਾ ਜਿਹੜਾ ਉਹ ਮਾਨ ਸਮਾਨ ਕਰਨਾ ਰਾਸ਼ਟਰ ਗਾਂ ਜਿਹੜਾ ਮੈਂ ਬਚਪਨ ਤੋਂ ਲੈ ਕੇ ਕੰਦਾ ਆ ਰਿਆ ਮੈਂ ਕਈ ਚੀਜ਼ਾਂ ਤੇ ਇਹ ਨਹੀਂ ਵੀ ਇੱਥੇ ਪਹਿਲੀ ਸਟੇਜ ਤੇ ਕਿਤਾ ਕਈ ਆਪਣੇ ਲੋਕਲ ਦੇ ਆਵੰਦ ਨੇ ਇੰਡੀਆ ਲੈਵਲ ਤੱਕ ਮੈਂ ਜਿਹੜੀ ਹੈ ਮੈਂ ਜੀ ਸੇਵਾ ਜਿਹੜੀ ਹੈ ਉਹ ਸਮਾਜਪਤੀ ਨਿਵਾ ਰਿਆ ਇਹ ਜਿਹੜੀ ਇਸ਼ੂ ਪੜਾ ਰਿਆ ਇਹ ਗਲਤ ਸੋਚਾ ਖੜਾ ਰਿਆ ਜੇ ਕਿਸੇ ਮਨ ਦੇ ਕਿਸੇ ਦੇ ਮਨ ਨੂੰ ਇਹ ਠੇਸ ਪਹੁੰਚੀ ਹੈ ਮੈਂ ਉਸ ਲਈ ਆਪਣੇ ਰਾਸ਼ਟਰਪਤੀ ਜਿਹੜੀ ਆ ਸਵਰਪਤ ਹੁੰਦਾ ਹੈ ਉਹਨਾਂ ਕੋਲ ਮਾਫੀ ਮੰਗਦਾ ਹਾਂ